ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿਹੜੇ ਘਰ ਤਰਪਾਲਾਂ ਦੇ ਨਾਲ ਢੱਕੇ ਪਏ ਨੇ, ਛੱਤਾਂ ਡਿੱਗੀਆਂ ਨੇ, ਛੱਤਾਂ ਕੱਚੀਆਂ ਹੋ ਚੁੱਕੀਆਂ ਨੇ, ਪਤਾ ਨਹੀਂ ਕਿਹੜੇ ਵੇਲੇ ਡਿੱਗੀਆਂ। ਸੋ ਡਿੱਗੀਆਂ ਛੱਤਾਂ ਤਾਂ ਇੱਕ ਮੁਸ਼ਕਲ ਜਿਹੜੀ ਇਹਨਾਂ ਲੋਕਾਂ ਵਾਸਤੇ ਬਣੀ ਹੈ। ਇਹਨਾਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਦੇ ਵੱਲੋਂ। ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਅੱਜ ਪੰਜਾਬ ਦੌਰੇ ਤੇ ਪਹੁੰਚੇ ਨੇ। ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ, ਜਿਸ ਤੋਂ ਬਾਅਦ ਬਹੁਤ ਸਾਰੇ ਸਿਆਸੀ ਲੀਡਰ ਪਹੁੰਚਦੇ ਪਏ ਨੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ। ਸੋ ਤਮਾਮ ਸਿਕਿਉਰਿਟੀ ਜਿਹੜੀ ਆ ਉਹ ਵੀ ਨਾਲ ਹੈ, ਤਮਾਮ ਜਿਹੜੇ ਪੰਜਾਬ ਦੇ ਲੀਡਰ ਸਹਿਬਾਨ ਨੇ ਉਹ ਵੀ ਨਾਲ ਨੇ। ਸੋ ਦੇਖ ਸਕਦੇ ਹੋ ਕਿ ਰਾਹੁਲ ਗਾਂਧੀ ਪਹੁੰਚੇ ਨੇ।
भैया, बाकी मीडिया वाले को रोको। भैया रुको, भैया रुको यार, आप लोग ऐसे नहीं कर सकते।
ਚਲੋ ਯਾਰ, ਮੋਟਰਸਾਈਕਲ ਕਿੱਥੇ ਲਾਇਆ? ਸੋ ਦੇਖ ਸਕਦੇ ਹੋ ਕਿ ਅ, ਰਾਹੁਲ ਗਾਂਧੀ ਵੱਖ-ਵੱਖ ਇਲਾਕੇ ਦੇ ਜਿਹੜੇ ਇਸ ਇਲਾਕੇ ਦੇ ਪਿੰਡ ਨੇ, ਉਹਨਾਂ ਦੇ ਨਾਲ ਮੁਲਾਕਾਤਾਂ ਜ਼ਰੂਰ ਕਰਦੇ ਪਏ ਨੇ।